ਪਿੰਡ ਘੁਡਾਣੀ, ਜ਼ਿਲ੍ਹਾ ਲੁਧਿਆਣਾ ਵਿੱਚ ਮੌਜੂਦ ਗੁਰਦੁਆਰਾ ਭੜੋਲਾ ਸਾਹਿਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਨਮੋਲ ਯਾਦ ਨੂੰ ਸੰਭਾਲਦਾ ਹੈ। ਇਤਿਹਾਸਿਕ ਰਵਾਇਤਾਂ ਅਨੁਸਾਰ ਗੁਰੂ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਵਾਪਸ ਆ ਰਹੇ ਸਨ, ਤਾਂ ਉਹ ਪਿੰਡ ਘੁਡਾਣੀ ਵਿੱਚ 45 ਦਿਨ ਲਈ ਰੁਕੇ। ਇੱਥੇ ਮਰਵਾਹਾ ਖੱਤਰੀ ਬਾਬਾ ਸੁਰਤੀਆ ਜੀ ਦੇ ਘਰ ਵਿਖੇ ਗੁਰੂ ਸਾਹਿਬ ਜੀ ਨੇ ਰਿਹਾਇਸ਼ ਕੀਤੀ। ਇੱਕ ਵਾਰ ਘਰ ਵਿੱਚ ਖਾਣ ਪੀਣ ਦੀ ਕਮੀ ਹੋ ਗਈ ਤਾਂ ਘਰ ਦੇ ਲੋਕਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ। ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਕੁਝ ਕਣਕ ਅਤੇ ਦਾਲ ਦੇ ਦਾਣੇ ਇੱਕ ਭੜੋਲੇ ਵਿੱਚ ਪਾ ਦਿੱਤੇ ਤੇ ਫਰਮਾਇਆ ਕਿ ਇਸ ਭੜੋਲੇ ਦਾ ਢੱਕਣ ਕਦੇ ਨਾ ਚੁੱਕਣਾ, ਬਰਕਤ ਸਦਾ ਬਣੀ ਰਹੇਗੀ। ਇਸ ਬਚਨ ਦੀ ਬਰਕਤ ਨਾਲ ਲਗਭਗ 180 ਸਾਲਾਂ ਤੱਕ ਭੜੋਲੇ ਵਿੱਚੋਂ ਦਾਣੇ ਨਿਕਲਦੇ ਰਹੇ ਤੇ ਘਰ ਵਿੱਚ ਕਦੇ ਵੀ ਲੰਗਰ ਦੀ ਘਾਟ ਨਹੀਂ ਆਈ। ਚਾਰ ਪੰਜ ਪੀੜ੍ਹੀਆਂ ਤੱਕ ਇਸ ਭੜੋਲੇ ਵਿੱਚੋਂ ਅਣਟੁੱਟ ਲੰਗਰ ਚੱਲਦਾ ਰਿਹਾ, ਪਰ ਪੰਜਵੀਂ ਪੀੜ੍ਹੀ ਦੀ ਨਵੀਂ ਵਿਆਹੀ ਹੋਈ ਬਹੂ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਲਿਆ। ਇਸ ਕਰਕੇ ਭੜੋਲੇ ਦੀ ਬਰਕਤ ਖਤਮ ਹੋ ਗਈ ਅਤੇ ਦਾਣੇ ਨਿਕਲਣੇ ਬੰਦ ਹੋ ਗਏ, ਜਿਸ ਕਰਕੇ 180 ਸਾਲ ਬਾਅਦ ਇਸ ਵਿੱਚੋਂ ਦਾਣੇ ਮਿਲਣੇ ਬੰਦ ਹੋ ਗਏ। ਅੱਜ ਵੀ ਉੱਥੇ ਉਹ ਪਵਿੱਤਰ ਭੜੋਲਾ ਸਾਹਿਬ ਦੇ ਰੂਪ ਵਿੱਚ ਗੁਰਦੁਆਰਾ ਸਜਿਆ ਹੋਇਆ ਹੈ, ਜਿਸ ਦੀ ਯਾਦ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ। ਸਤਿ ਸ੍ਰੀ ਅਕਾਲ।